ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਕੰਗਣਾ ਰਣੌਤ, ਜੋ ਕਿ ਇੱਕ ਫਿਲਮਾਂ ਦੀ ਸਟਾਰ ਰਹੀ ਆ ਤੇ ਜੋ ਹੁਣ ਜਿੱਤੀ ਹੋਈ ਐਮਪੀ ਆ, ਜਿਹਦੀ ਕਿ Emergency ਫਿਲਮ ਜੋ ਰਿਲੀਜ਼ ਹੋਣ ਜਾ ਰਹੀ ਸੀ 17 ਜਨਵਰੀ ਨੂੰ। ਜੋ 17 ਜਨਵਰੀ ਨੂੰ ਕੱਲ੍ਹ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਸੀ ਤੇ ਸਾਡੇ ਸਿੱਖਾਂ ਦਾ, ਜਿਹਦੇ ਵਿੱਚ ਕਿ ਉਸ ਫਿਲਮ ਦੇ ਵਿਰੋਧ ਦਿਖਾਇਆ ਸੀ ਸਾਡੇ ਸਿੱਖਾਂ ਦਾ, ਕਿਉਂਕਿ ਇਹ ਬਣੀ ਸੀ ਇੰਦਰਾ ਗਾਂਧੀ, ਜੋ ਕੰਗਣਾ ਰਣੌਤ ਆ, ਤੇ ਇਹਦੇ ਵਿੱਚ ਸਾਡੇ ਸਿੱਖਾਂ ਦੀ ਜੋ ਕਤਲੇਆਮ ਲਾ ਲਓ, ਜਿਵੇਂ ਸ਼ੁਰੂ ਤੋਂ ਹੋਇਆ ਸੀ, ਇੰਦਰਾ ਗਾਂਧੀ ਨੇ ਸਿੱਖਾਂ ਦੇ ਉੱਪਰ ਕੀਤਾ ਸੀ, ਉਹੀ ਸੇਮ ਟੂ ਸੇਮ ਇਹਦੇ ਵਿੱਚ ਕਹਾਣੀ ਸੀ। ਤੇ ਜੋ ਇਹ ਪੰਜਾਬ ਵਿੱਚ ਲੱਗਣ ਜਾ ਰਹੀ ਸੀ, ਤਾਂ ਇਹ ਕੱਲ੍ਹ ਬਹੁਤੀ ਜਗ੍ਹਾ ਦੇ ਉੱਪਰ ਸਾਡੇ ਪੰਜਾਬ ਵਿੱਚ ਸਿਨੇਮਿਆਂ ਦੇ ਵਿੱਚ ਇਹ ਫਿਲਮ ਨਹੀਂ ਲੱਗਣ ਦਿੱਤੀ ਗਈ, ਕਿਉਂਕਿ ਇੱਕ ਸਿਨੇਮੇ ਵਾਲੇ ਦਾ ਜੋ ਸਿਨੇਮੇ ਵਾਲਾ ਮਾਲਕ ਸੀਗਾ, ਉਹਨੇ ਖੁਦ ਨੇ ਵੀ ਇਨਕਾਰ ਕਰਤਾ। ਸਾਡੇ ਪੰਜਾਬ 'ਚ ਇਹ ਫਿਲਮ ਬਿਲਕੁਲ ਨਹੀਂ ਲੱਗੀ। ਇੱਕ ਦੋ ਥਾਂ, ਕਈ ਥਾਂ ਤੇ ਲੱਗੀ ਆ, 15-16 ਥਾਵਾਂ ਤੇ ਲੱਗੀ ਵੀ ਹੈ ਇਹ ਫਿਲਮ, ਪਰ ਆਪਣੇ ਪੰਜਾਬ 'ਚ ਨਹੀਂ ਲੱਗਣ ਦਿੱਤੀ ਇਹ ਫਿਲਮ, ਕਿਉਂਕਿ ਇਹਦੇ ਵਿੱਚ ਜੋ ਸਾਡੇ ਸਿੱਖਾਂ ਦੇ ਖਿਲਾਫ ਇਹ ਫਿਲਮ ਬਣਾਈ ਗਈ ਆ। ਤੇ ਸਾਡੇ ਸਿੱਖ ਵੀ ਅਪੀਲ ਕਰ ਰਹੇ ਆ ਵੀ ਸਾਡਾ ਸਬਰ ਨਾ ਪਰਖੋ, ਜੇ ਸਾਡਾ ਪਹਿਲਾਂ ਇਤਿਹਾਸ ਜਾਣੋ ਕੀ ਚੀਜ਼ਾਂ ਗੀਆਂ, ਜਾਂ ਤਾਂ ਇਹਦੇ ਵਿੱਚ ਸਾਡੇ ਗੁਰੂਆਂ ਬਾਰੇ ਵੀ ਦੱਸੋ ਵੀ ਆਹ ਚੀਜ਼ ਆ, ਤਾਂ ਸਾਡੇ ਜਿਵੇਂ ਹੋਣੀ ਚਾਹੀਦੀ ਹੈ ਫਿਲਮ, ਲੋਕਾਂ ਨੂੰ ਇਹ ਚੀਜ਼ਾਂ ਦਿਖਾਓ ਇਤਿਹਾਸ ਬਾਰੇ। ਇਹ ਉਹ ਚੀਜ਼ ਦਿਖਾਉਣ ਜਾ ਰਹੀ ਹੈ ਜੋ ਸਾਡੇ ਸਿੱਖਾਂ ਦੇ ਉੱਪਰ ਹੋਇਆ ਸੀ, ਤਾਂ ਇਹ ਖੁਦ ਇੰਦਰਾ ਗਾਂਧੀ ਬਣ ਕੇ ਉਹ ਸਾਬਤ ਕਰ ਰਹੀ ਸੀ। ਫਿਲਮ ਕਿਸੇ ਹੋਰ ਤਰੀਕੇ ਨਾਲ ਵੀ ਬਣ ਸਕਦੀ ਸੀ, ਕੋਈ ਹੋਰ ਤਰ੍ਹਾਂ ਦੀ ਵੀ ਬਣ ਸਕਦੀ ਸੀ, ਨਾ ਕਿ ਇੰਦਰਾ ਗਾਂਧੀ ਬਣਨ ਦੀ ਲੋੜ ਸੀ। ਜਿਹਦੇ ਵਿੱਚ ਇਹ ਸਾਬਤ ਕਰਦੀ ਆ ਮੈਂ 12-14 ਕਰੋੜ ਰੁਪਈਆ ਖਰਚ ਕੀਤਾ ਤੇ ਸੈਂਸਰ ਬੋਰਡ ਬੰਨੀਓਂ ਵੀ ਇਹ ਫਿਲਮ ਉਧਰੋਂ ਆਰਡਰ ਬੰਦ ਹੋ ਗਏ ਸੀਗੇ, ਮੰਨ ਕੇ ਚਲੋ ਆਰਡਰ ਨਹੀਂ ਸੀ ਰਿਲੀਜ਼ ਹੋਣ ਦਾ, ਪਰ ਫਿਰ ਵੀ ਇਹ 14 ਜਨਵਰੀ ਨੂੰ ਬੀਜੇਪੀ ਦੇ ਵਿੱਚ ਜਿੱਤੀ ਹੋਈ ਐਮਪੀ ਆ। ਇਹਨੇ ਸੋਚਿਆ ਵੀ ਮੈਂ ਇੱਕ ਜਿੱਤੀ ਹੋਈ ਐਮਪੀ ਆ, ਐਮਐਲਏ ਆ, ਮੈਂ ਜੋ ਕੁਝ ਚਾਹੂੰ ਤੇ ਉਹ ਹੋ ਜਾਊਗਾ। ਪਰ ਇਹਨੂੰ ਇਹ ਨਹੀਂ ਪਤਾ ਸਾਡੇ ਪੰਜਾਬ ਦੇ ਵਿੱਚ ਜੋ ਸਾਡੇ ਸਿੱਖ ਭਰਾ ਵੀ ਬੈਠੇ ਆ, ਤਾਂ ਸਾਡੇ ਜਿਵੇਂ ਆ ਕੱਲ੍ਹ ਜਲੰਧਰ ਦੇ ਵਿੱਚ ਸਾਡੇ ਜੋ ਸਿੱਖ, ਇਹਨਾਂ ਨੇ ਇੱਕ ਅਪੀਲ ਵੀ ਕੀਤੀ ਹੈ ਇਹਨਾਂ ਨੂੰ ਵੀ ਸਾਡਾ ਸਬਰ ਨਾ ਪਰਖਿਆ ਜਾਵੇ। ਜੇ ਇਹ ਫਿਲਮ ਐਸੀ ਕੋਈ ਹੋਰ ਫਿਲਮ ਵੀ, ਚਾਹੇ ਇਹ, ਅਸੀਂ ਸਾਰਿਆਂ ਦੇ ਅੰਜਾਮ ਦੇਣਾ ਕੋਈ ਵੀ, ਕਿਉਂਕਿ ਸਾਡਾ ਸਬਰ ਪਰਖਿਆ ਜਾਂਦਾ। ਸਾਡੇ ਸਿੱਖਾਂ ਦੇ ਖਿਲਾਫ ਇਹ ਵੀਡੀਓ ਫਿਲਮ ਬਣਾਈ ਗਈ ਆ ਤੇ ਬਣਾਈ ਵੀ ਗਈ ਆ। ਇਹ ਉੱਪਰੋਂ ਤੋਂ ਕਹਿ ਰਹੀ ਆ ਕੱਲ੍ਹ ਦੀ ਇੰਟਰਵਿਊ ਵਿੱਚ, ਕਹਿੰਦੀ ਮੈਂ ਪੰਜਾਬ ਵਿੱਚ ਪੜ੍ਹੀ ਹੋਈ ਆ, ਇੱਥੋਂ ਜੰਮੀ ਪਲੀ ਆ, ਚੰਡੀਗੜ੍ਹ ਦੇ ਵਿੱਚ ਮੈਂ ਪੜ੍ਹ ਕੇ ਗਈ ਆ। ਜੋ ਇਹ ਆਪਣਾ ਕਹਿ ਦਈਏ ਕੰਗਣਾ ਰਣੌਤ, ਜਿਹਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਇਸ ਫਿਲਮ ਦੇ ਵਿੱਚ। ਤਾਂ ਮੈਨੂੰ ਸਾਡੇ ਸਿੱਖਾਂ ਮੂਹਰੇ ਮੇਰੀ ਅਪੀਲ ਆ ਜੀ, ਮੈਂ ਸਾਰੇ ਧਰਮ ਨੂੰ ਮੈਂ ਬੁਰਾ ਨਹੀਂ ਚਾਹੁੰਦੀ, ਮੈਂ ਸਾਰਿਆਂ ਦੀ ਇੱਜ਼ਤ ਕਰਦੀ ਆ। ਤਾਂ ਇਹ ਫਿਲਮ ਮੈਂ ਤੁਹਾਡੇ ਕੋਈ ਖਿਲਾਫ ਨਹੀਂ ਬਣਾਈ, ਸਿਰਫ ਇਹਦੇ ਵਿੱਚ ਜੋ ਕੁਝ ਅਸੀਂ ਦਿਖਾਇਆ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਅਸੀਂ ਸੀਨ ਕੱਟ ਦਿੱਤੇ ਗਏ। ਪਰ ਲੇਕਿਨ ਨਹੀਂ, ਉਹ ਸੀਨ ਕੱਟੇ ਨਹੀਂ ਹੈਗੇ, ਉਹ ਸੀਨ ਸਾਰੇ ਜੋ ਸਾਡੇ ਸਿੱਖਾਂ ਦੇ ਖਿਲਾਫ ਆ ਇਹ ਫਿਲਮ ਪੂਰੀ ਤਰ੍ਹਾਂ। ਇਹਦਾ ਕਰਕੇ ਇਹ ਫਿਲਮ ਨੂੰ ਇੱਥੇ ਰੋਕ ਲਾ ਦਿੱਤੀ ਗਈ। ਇਹਦਾ ਚਾਹੇ 15 ਕਰੋੜ ਲੱਗਣ, ਚਾਹੇ 40 ਕਰੋੜ ਲੱਗੇ, ਆਪਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਸਾਡੇ ਜੋ ਸਿੱਖਾਂ ਦੇ ਖਿਲਾਫ ਜੋ ਚੀਜ਼ ਚੜ੍ਹੀ, ਜੋ ਚੀਜ਼ ਲੱਗੀ ਆ, ਜਿਹਨੇ ਇਹਨੇ ਸੋਚਿਆ ਵੀ ਮੈਂ ਐਮਪੀ ਵਿੱਚ ਆ, ਜੋ ਚਾਹੂ ਉਹ ਮੈਂ ਕਰ ਸਕਦੀ ਹਾਂ, ਚਾਹੇ ਇਹ ਲੱਖ ਸਰਕਾਰ ਆ, ਸੈਂਟਰ ਸਰਕਾਰ ਆ, ਕੁਝ ਵੀ ਆ। ਜੇ ਸਾਡਾ ਪੰਜਾਬ ਇੱਕ ਪਾਸੇ ਹੋ ਗਿਆ ਤਾਂ ਇਹਦਾ ਕੁਝ ਵੀ ਨਹੀਂ ਰਹਿਣਾ। ਤਾਂ ਇਹਨਾਂ ਨੂੰ ਪਤਾ ਵੀ ਆ, ਪੰਜਾਬ ਨਾਲ ਬਹੁਤ ਵਾਰ ਭਿੜੇ ਵੀ ਆ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਆ। ਜੋ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋਊਗਾ, ਅਸੀਂ ਤਾਂ ਤੁਹਾਡੇ ਸਾਹਮਣੇ ਅੰਜਾਮ ਦੇਵਾਂਗੇ, ਜੋ ਗੱਲਬਾਤ ਵੀ ਹੋਊ ਸਾਡੇ ਸਿੱਖਾਂ ਖਿਲਾਫ। ਜਿਹਨੂੰ ਹੁਣ ਇਹ ਸਾਬਤ ਕਰਨਾ ਚਾਹੁੰਦੀ ਆ ਵੀ ਮੈਂ ਸਿੱਖਾਂ ਦੇ ਖਿਲਾਫ ਨਹੀਂ ਇਹ ਫਿਲਮ ਬਣਾਈ, ਮੈਂ ਸਿਰਫ ਇਹ ਜੋ ਸਾਡੇ ਇਹਦੇ ਵਿੱਚ ਸੀਨ ਕੱਟੇ ਗਏ ਸਿੱਖਾਂ ਦੇ, ਜੋ ਇਹ ਨਾਰਮਲ ਫਿਲਮਾਂ ਦੀ ਤਰ੍ਹਾਂ ਗੀ, ਨਾਰਮਲ ਫਿਲਮਾਂ ਦੀ ਤਰ੍ਹਾਂ ਹੁੰਦੀ ਤਾਂ ਕੋਈ ਨਹੀਂ ਰੋਕਦਾ ਸੀ, ਕਿਉਂਕਿ ਜਿਹੜਾ ਤੂੰ ਇੰਦਰਾ ਗਾਂਧੀ ਦਾ ਰੋਲ ਕੀਤਾ ਉਹ ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ। ਕਈ ਵਾਰ ਹੋਰ ਵੀ ਇਹਦੇ ਰੌਲੇ ਪਏ ਆ ਪੰਜਾਬ ਦੇ ਵਿੱਚ। ਏਅਰਪੋਰਟ ਦੇ ਉੱਪਰ ਜੋ ਕੁਲਵਿੰਦਰ ਕੌਰ ਜੋ ਕੁੜੀ ਆਪਣੀ ਡਿਊਟੀ ਨਿਭਾ ਰਹੀ ਸੀ, ਉਹਨੇ ਲੱਪੜ ਮਾਰਿਆ ਗਿਆ ਸੀ ਇਹਦੇ ਕੰਗਣਾ ਰਣੌਤ ਦੇ। ਚਾਹੇ ਇਹ ਐਮਪੀ ਆ, ਪਰ ਉਹ ਆਪਣੀ ਡਿਊਟੀ ਹੋਣ ਦੇ ਨਾਤੇ ਉਹਨੇ ਜੋ ਸਾਰਿਆਂ ਦੀ ਉੱਥੇ ਤਸੱਲੀ ਹੋ ਕੇ ਲੰਘਦੀ ਸੀ, ਯਾਨੀ ਕਿ ਉੱਥੇ ਚੈਕਿੰਗ ਹੁੰਦੀ ਸੀ, ਉਹਨੇ ਇਹਦੀ ਚੈਕਿੰਗ ਕਰੀ, ਕਹਿੰਦੀ ਮੈਂ ਇੱਕ ਜਿੱਤੀ ਹੋਈ ਐਮਪੀ ਆ, ਮੇਰੀ ਚੈਕਿੰਗ ਕਿਵੇਂ ਕਰਦੀ ਤੂੰ? ਮੈਂ ਇੱਕ ਐਮਪੀ ਜਿੱਤੀ ਹੋਈ ਆ, ਮੈਂ ਲੀਡਰ ਆ ਇੱਕ, ਤੈਨੂੰ ਵੀ ਪਤਾ ਕੌਣ ਆ ਮੈਂ। ਉਹ ਕੁੜੀ ਕਹਿੰਦੀ ਮੇਰੀ ਜੋ ਡਿਊਟੀ ਆ ਮੈਂ ਉਹ ਨਿਭਾ ਰਹੀ ਆ। ਪਰ ਇਹ ਕਹਿੰਦੀ ਤੁਸੀਂ 100-100 ਦਿਹਾੜੀ ਤੇ ਜਾਂਦੇ ਆ, ਤੁਹਾਡੇ ਜੋ ਕਿਸਾਨ ਭਰਾ ਭੈਣਾਂ ਸਾਰੇ 100-100 ਰੁਪਈਏ ਤੱਕ ਤੁਹਾਡਾ ਇੱਕ ਔਕਾਤ ਆ। ਫਿਰ ਉਸ ਕੁੜੀ ਨੇ ਇਹਦੇ ਥੱਪੜ ਮਾਰਿਆ ਸੀ। ਫਿਰ ਉਸ ਕੁੜੀ ਨੂੰ ਇਹ ਐਮਪੀ ਹੋਣ ਦੇ ਨਾਤੇ ਉਸ ਨੂੰ ਨੌਕਰੀ ਤੋਂ ਲਾਹ ਦਿੱਤਾ ਗਿਆ ਸੀ, ਕਿਉਂਕਿ ਇਹਨੇ ਆਪਣੀ ਪਾਵਰ ਦਿਖਾਈ ਸੀ ਇਹਦੇ ਵਿੱਚ। ਚਲੋ ਕੋਈ ਨਹੀਂ, ਉਹ ਤਾਂ ਨੌਕਰੀ ਤੋਂ ਲਾਹ ਦਿੱਤੀ। ਹੋਰ ਵੀ ਜੋ ਵੱਡੇ ਵੱਡੇ ਇਹਨਾਂ ਨੇ ਵਿੱਚ ਪੰਜਾਬ ਦੇ ਵਿੱਚ ਕਈ ਵਾਰੀ ਉਂਗਲੀ ਉਠਾਈ ਆ। ਹੁਣ ਚਾਹੇ ਇਹ ਐ ਕਰੇ ਚਾਹੇ ਨਾ ਕਰੇ, ਉਹ ਕੋਈ ਮਤਲਬ ਨਹੀਂ, ਕਿਉਂਕਿ ਜਦੋਂ ਫਿਲਮ ਕੱਢ ਹੀ ਦਿੱਤੀ ਤੂੰ, ਇਹ ਕਹਿ ਰਹੀ ਹੈ ਵੀ ਮੈਂ ਸਿੱਖਾਂ ਦੇ ਹੱਕ ਦੇ ਵਿੱਚ ਆ, ਮੈਂ ਉਹਨਾਂ ਦੇ ਕੋਈ ਖਿਲਾਫ ਨਹੀਂ, ਮੈਂ ਧਰਮ ਦਾ, ਸਾਡੇ ਦਾ ਜੋ ਸਿੱਖ ਧਰਮ ਆ ਉਹਦੀ ਇੱਜ਼ਤ ਕਰਦੀ ਹਾਂ। ਜੇ ਇੱਜ਼ਤ ਕਰਦੀ ਫਿਰ ਇੰਦਰਾ ਗਾਂਧੀ ਬਣ ਕੇ ਤੈਨੂੰ ਜਾਂ ਕੋਈ ਵਿੱਚ ਹੋਰ ਐਸੇ ਰੋਲ ਨਹੀਂ ਲੈਂਦੀ ਸੀ, ਨਾ ਹੀ ਐਸੀ ਕੋਈ ਫਿਲਮ ਕੱਢਣੀ ਸੀ। ਹੋਰ ਕਈ ਤਰੀਕੇ ਦੀਆਂ ਫਿਲਮਾਂ ਬਹੁਤ ਪਹਿਲਾਂ ਵੀ ਇਹਨਾਂ ਦੇ ਸਟਾਰ ਰਹੀ ਹੈ ਇਹ। ਰਿਤਿਕ ਰੋਸ਼ਨ ਨਾਲ ਧੂਮ 3, ਧੂਮ 2 ਫਿਲਮਾਂ ਆਈਆਂ ਗਈਆਂ ਉਹ ਉਸ ਦੌਰ ਦੇ ਵਿੱਚ, ਤਾਂ ਹੁਣ ਵੀ ਇਹ ਕੋਈ ਹੋਰ ਤਰੀਕੇ ਨਾਲ ਕੱਢ ਸਕਦੇ ਸੀ, ਇੰਦਰਾ ਗਾਂਧੀ ਕਿਉਂ ਬਣੀ? ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਸਾਡੇ ਸਿੱਖਾਂ ਖਿਲਾਫ ਫਿਲਮ ਆ। ਕੱਲ੍ਹ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਸੀ, ਪਰ ਲੇਕਿਨ ਨਹੀਂ, ਸਾਡੇ ਪੰਜਾਬ ਵਿੱਚ ਨਾ ਤਾਂ ਅੱਜ ਤੱਕ ਸਾਡੇ ਸਿੱਖਾਂ ਖਿਲਾਫ ਕੋਈ ਫਿਲਮ ਆਵੇ, ਤੇ ਜੇ ਆ ਵੀ ਗਈ ਤਾਂ ਉਹਦਾ ਬਹੁਤ ਬੁਰਾ ਅਸਰ ਹੋ ਜਾਊਗਾ, ਕਿਉਂਕਿ ਸਾਡਾ ਪੰਜਾਬ ਨੂੰ ਸਾਰੇ ਹੀ ਜਾਣਦੇ ਆ।
ਚਲੋ ਜੀ, ਖਾਸ ਕਰਕੇ ਜੋ ਇਹ ਕੰਗਣਾ ਭੇਡ ਆ, ਜਿਹਨੂੰ ਕਿ ਬਿਲਕੁਲ ਵੀ ਨਹੀਂ ਪਤਾ, ਵੈਸੇ ਬਣਦੀ ਇਹ ਜਿੱਤੀ ਹੋਈ ਐਮਪੀ ਆ, ਪੜ੍ਹੀ ਲਿਖੀ ਬਣਦੀ ਆ, ਪਰ ਇਹਦੀ ਦਿਮਾਗ ਜੋ ਇਹਦੀ ਖੋਪੜੀ ਆ, ਉਹ ਸ਼ੈਤਾਨੀ ਹੈਗੀ। ਇਹਨੂੰ ਐ ਸੀ ਮੇਰੀ ਫਿਲਮ ਚੱਲ ਜੂ ਕਿਤੇ ਪੰਜਾਬ ਵਿੱਚ। ਇਹਨੂੰ ਇਹ ਨਹੀਂ ਪਤਾ ਪੰਜਾਬ ਹੈ ਕੌਣ, ਕਿਹੜੀ ਕੀ ਚੀਜ਼ ਆ। ਪੰਜਾਬ ਸਾਡੇ ਯੋਧਿਆਂ, ਜਿਹਨੇ ਯੋਧੇ ਸਾਡੇ ਪੰਜਾਬ ਦੀ ਧਰਤੀ ਤੇ ਜਨਮ ਲਿਆ ਹੋਇਆ, ਜਿਹੜੇ ਯੋਧਿਆਂ ਨੇ, ਹਰੀ ਸਿੰਘ ਨਲੂਏ ਹੋਰੀ, ਜੋ ਦੀਪ ਸਿੰਘ, ਤਾਂ ਜੇ ਗੱਲ ਕਰੀਏ ਬਾਬਾ ਬੰਦਾ ਸਿੰਘ ਬਹਾਦਰ, ਹੋਰ ਵੀ ਯੋਧੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਬੜੀਆਂ ਬੜੇ ਜਿਨ੍ਹਾਂ ਨੇ ਸਰਕਾਰਾਂ ਨੂੰ ਅੰਜਾਮ ਦਿੱਤੇ, ਬਲਵੰਤ ਸਿੰਘ ਹੋਰੀ, ਦਿਲਾਵਰ ਸਿੰਘ ਹੋਰੀ, ਤਾਂ ਸਾਡੇ ਜੋ ਸਰਕਾਰਾਂ ਨੂੰ ਅੰਜਾਮ ਦਿੰਦੇ ਆ, ਐਸੀ ਕੋਈ ਫਿਲਮ ਨਾ ਚੱਲਣ ਦਈਏ ਅੱਜ, ਨਾ ਸਾਡੇ ਚੱਲਣ ਦਈਏ ਅਸੀਂ ਕੱਲ੍ਹ, ਕਿਉਂਕਿ ਸਾਡੇ ਸਿੱਖ ਹਰ ਵਕਤ ਸਾਡੇ ਪੰਜਾਬ ਵਿੱਚ ਮੌਜੂਦ ਰਹਿਣਗੇ। ਐਸੀ ਫਿਲਮ ਨੂੰ ਅੰਜਾਮ ਦੇਣ ਵਾਸਤੇ ਅਸੀਂ ਸਾਰਾ ਪੰਜਾਬ ਇੱਕ ਇੱਕ ਪਾਸੇ ਖੜ੍ਹਾ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।